ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਇਹਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋਈ।
ਹੂੰ। ਹੂੰ।
ਇੱਕ ਲੜਕੀ ਹੈ 15 ਸਾਲ ਦੀ, ਇੱਕ ਨਸ਼ੇੜੀ ਹੈ
ਹੂੰ।
ਤੇ ਕੁਝ ਲੋਕ ਜਿਹੜੇ ਬਿਮਾਰ ਹੋਏ ਹੋਣ। ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ ਵੀ ਜਿਹੜਾ ਆਕਸੀਜਨ ਪਲਾਂਟ ਆ ਉਹ ਕੰਮ ਛੱਡ ਗਿਆ,
ਹੂੰ। ਹੂੰ।
ਆਕਸੀਜਨ ਆਉਣੀ ਬੰਦ ਹੋ ਗਈ ਤੇ ਨੈਚੁਰਲੀ ਮੌਤ ਹੋਣੀ ਹੋਣੀ ਸੀ।
ਬਿਲਕੁਲ।
ਜਿਹੜਾ ਟੈਕਨੀਕਲ ਬੰਦਾ ਸੀ ਉਹ ਛੁੱਟੀ ਚਲ ਗਿਆ ਤੇ ਨਾਨ ਟੈਕਨੀਕਲ ਚਾਰਜ ਨੂੰ ਕਹਿਤਾ ਤੂੰ ਵੇਖ ਲਈ ਇਹਨੂੰ, ਕੋਈ ਗੱਲ ਨਹੀਂ। ਤੇ ਉਹਨੇ ਕੀ ਵੇਖਣਾ ਸੀ, ਕੀ ਵੇਖੂਗਾ ਉਹ? ਉਹਦੇ ਕੋਲ ਤਾਂ ਦੋ ਫਾਰਮੂਲੇ ਹੁੰਦੇ ਵੀ ਇਹਨੂੰ ਚਾਲੂ ਕਰਨਾ ਤੇ ਬੰਦ ਕਰਨਾ, ਬਸ ਦੂਜਾ ਕੁਛ ਨਹੀਂ ਹੁੰਦਾ।
ਹੂੰ।
ਹੁਣ ਜੇ ਤੁਹਾਡੇ ਕੋਲ ਆਕਸੀਜਨ ਪਲਾਂਟ ਦੇ ਵਿੱਚ ਸਪਲਾਈ ਰੁਕੀ ਹੈ ਤੇ ਘੱਟੋ ਘੱਟ ਤੁਹਾਨੂੰ ਕੋਈ ਐਮਰਜੈਂਸੀ ਕੋਟਾ ਸਿਲੰਡਰਾਂ ਤੇ ਰੱਖਿਆ ਹੋਣਾ ਚਾਹੀਦਾ। ਇਮੀਡੀਏਟਲੀ ਉਹ ਕੋਟਾ ਸ਼ੁਰੂ ਕੀਤਾ ਜੋ ਬੰਦ ਹੋ ਗਿਆ, ਉਹ ਤੁਸੀਂ ਕਿਉਂ ਨਹੀਂ ਰੱਖਿਆ ਜੀ? ਦੇਵੇ ਸਰਕਾਰ ਜਵਾਬ ਉੱਥੇ। ਜੇ ਤੁਸੀਂ ਐਸਐਮਓ ਤੇ ਦੋ ਨਾਲ ਬੰਦੇ ਹੋਰ ਤਿੰਨ ਸਸਪੈਂਡ ਕਰਤੇ, ਇੱਥੇ ਤੁਸੀਂ ਕਮੇਟੀ ਬਣਾਤੀ, ਜੇ ਕਮੇਟੀ ਦਾ ਮਤਲਬ ਕੀ ਹੁੰਦਾ? ਸਭ ਕੁਝ ਮਿੱਟੀ ਕਰ ਦਿਓ, ਖਤਮ ਕਰ ਦਿਓ ਕਹਾਣੀ ਤੁਸੀਂ।
ਹੂੰ।
ਸਰਕਾਰੀ ਹਸਪੀਟਲ ਗਰੀਬ ਲੋਕ ਨੇ ਜਿਹੜੇ ਮਰੇ ਨੇ।
ਹੂੰ।
ਇੱਕ ਬੱਸ ਦਾ ਐਕਸੀਡੈਂਟ ਜਾਂ ਰੇਲ ਦਾ ਐਕਸੀਡੈਂਟ ਹੁੰਦਾ ਨਾ, ਬੰਦੇ ਮਰਦੇ ਨੇ, ਸਰਕਾਰ ਅਨਾਉਂਸ ਕਰਦੀ ਆ ਵੀ ਜਿਹੜੇ ਮਰਨ ਵਾਲੇ ਉਹਨਾਂ ਨੂੰ ਲੱਖ ਲੱਖ ਰੁਪਏ ਦਿੱਤਾ ਜਾਊਗਾ, ਜਿਹੜੇ ਮਾਮੂਲੀ ਫੱਟੜ ਇਹਨਾਂ ਨੂੰ 25-25 ਹਜ਼ਾਰ ਦਿੱਤਾ ਜਾਊਗਾ। ਕਹਿੰਦੇ ਅਨਾਉਂਸ। ਜੇ ਇਹੋ ਹਵਾਈ ਜਹਾਜ਼ ਕ੍ਰੈਸ਼ ਹੋ ਜੇ, ਕਹਿੰਦੇ 1 ਕਰੋੜ ਦਿੱਤਾ ਜਾਊਗਾ ਉਹਨਾਂ ਨੂੰ ਜਿਹੜੇ ਮਰਨ ਵਾਲੇ, ਤੇ ਉਹਦੇ 'ਚ ਬਚਣ ਦਾ ਸੰਭਾਵਨਾ ਕੋਈ ਨਹੀਂ ਹੁੰਦੀ। 1-1 ਕਰੋੜ ਦਿੱਤਾ, ਕਿੱਥੇ ਲੱਖ ਤੇ ਕਿੱਥੇ ਕਰੋੜ, ਕਿਉਂ? ਉਹ ਅਮੀਰ ਲੋਕ। ਸਾਡੀ ਤਰਾਸਦੀ ਹੈ, ਕਈ ਪਹਿਲੀ ਘਟਨਾ ਨਹੀਂ ਵਾਪਰੀ ਹਸਪਤਾਲਾਂ ਦੇ ਵਿੱਚ, ਅਕਸਰ ਇਹ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਤੇ ਡਾਕਟਰਾਂ ਦੀ ਅਣਗਹਿਲੀ, ਆਕਸੀਜਨ ਦਿੱਕਤ ਜਾਂ ਹੋਰ ਦਵਾਈਆਂ ਦੀ ਦਿੱਕਤ ਨਾਲ ਜਿਹੜੀ ਆ ਉਹ ਕਈ ਮਰੀਜ਼ ਮਰ ਰਹੇ ਨੇ, ਮਰ ਰਹੇ ਨੇ।
ਹੂੰ।
ਸੁਖਵਿੰਦਰ ਜੀ, ਅੰਮ੍ਰਿਤਸਰ ਦੇ ਵਿੱਚ ਜਦੋਂ 1969 ਦੇ ਵਿੱਚ ਗੁਰੂ ਨਾਨਕ ਹਸਪੀਟਲ ਸ਼ੁਰੂ ਕੀਤਾ ਗਿਆ ਸੀ, ਇੰਨੀ ਚੜ੍ਹਤ ਸੀਗੀ ਵੀ ਡਾਕਟਰ ਪੂਰੀ ਇਮਾਨਦਾਰੀ ਨਾਲ ਕੰਮ ਕਰਦੇ ਸੀ। 10 ਸਾਲ ਇਸ ਹਸਪੀਟਲ ਵਿੱਚ ਪੂਰੇ ਨਾਰਥ ਇੰਡੀਆ ਤੋਂ ਮਰੀਜ਼ ਆਉਂਦੇ ਸੀਗੇ ਤੇ ਇਲਾਜ ਕਰਕੇ ਵਾਪਸ ਚਲੇ ਜਾਂਦੇ ਸੀ। ਕਿਸੇ ਵੀ ਮਰੀਜ਼ ਨੂੰ ਆਪਣੇ ਹਸਪੀਟਲ ਤੋਂ ਬਾਹਰ ਜਾ ਕੇ ਕੋਈ ਦਵਾਈ ਲੈਣ ਦੀ ਲੋੜ ਨਹੀਂ ਸੀ ਪਈ। ਮਰੀਜ਼ ਦਾਖਲ ਹੋ ਗਿਆ ਵਾ, ਅੰਦਰ ਹੀ ਦਵਾਈ ਦਿੱਤੀਆਂ ਜਾਂਦੀਆਂ ਸੀ, ਅੰਦਰ ਹੀ ਇਲਾਜ ਕੀਤਾ ਜਾਂਦਾ ਸੀ। ਇਹ ਆ ਵੀ ਮਰੀਜ਼ ਠੀਕ ਕਰਕੇ ਵਾਰਸਾਂ ਦੇ ਹਵਾਲੇ ਕਰਤਾ, ਲਓ ਜੀ ਮਰੀਜ਼ ਲੈ ਜਾਓ ਆਪਣਾ। ਲੇਕਿਨ 1980 ਤੋਂ ਫਿਰ ਪ੍ਰਾਈਵੇਟ ਹਸਪੀਟਲ ਜਿਹੜਾ ਰੋਗ ਪਿਆ ਸਾਨੂੰ, ਇੱਕ ਕੈਂਸਰ ਦਾ ਰੋਗ ਮੈਂ ਕਹੂੰ, ਸਰਕਾਰੀ ਡਾਕਟਰਾਂ ਨੇ ਜਾਣ ਬੁੱਝ ਕੇ ਪੈਸੇ ਪੂਸੇ ਲੈ ਕੇ ਫਿਰ ਉੱਥੇ ਕੰਮ ਖਰਾਬ ਕਰਨੇ ਸ਼ੁਰੂ ਕਰ ਦਿੱਤੇ, ਅਣਗਹਿਲੀਆਂ ਕਰਨੀ ਸ਼ੁਰੂ ਕਰਤੀਆਂ। ਲੋਕ ਫਿਰ ਜਿਹੜੇ ਪ੍ਰਾਈਵੇਟ ਹਸਪਤਾਲ ਚਲੇ ਗਏ। ਅੱਜ ਉਹੀ ਹਸਪੀਟਲ ਆ ਜਿੱਥੇ ਰੌਣਕ ਲੱਗੀ ਹੁੰਦੀ ਸੀ, ਇੰਨੇ ਮਰੀਜ਼ ਆਉਂਦੇ ਸੀਗੇ, ਡਾਕਟਰ ਬੜੀ ਇਮਾਨਦਾਰੀ ਨਾਲ ਮਰੀਜ਼ਾਂ ਨੂੰ ਚੈੱਕ ਕਰਦੇ ਸੀਗੇ, 24-24 ਘੰਟੇ ਡਿਊਟੀ ਹੁੰਦੀ ਸੀ ਡਾਕਟਰਾਂ ਦੀ, ਨਰਸਾਂ ਦੀ ਹੁੰਦੀ ਸੀਗੀ। ਅੱਜ ਉਸ ਹਸਪੀਟਲ 'ਚ ਕਾਂ ਬੋਲਦੇ ਨੇ, ਕਾਂ। ਹੁਣ ਜੇ ਕੋਈ ਜਾਂਦਾ ਤੇ ਬਹੁਤ ਗਰੀਬ ਮਰੀਜ਼ ਜਿਹੜਾ ਕੋਈ ਪ੍ਰਾਈਵੇਟ ਹਸਪੀਟਲ ਨਹੀਂ ਜਾ ਸਕਦਾ, ਉਹ ਜਾਂਦਾ ਉੱਥੇ। ਲੇਕਿਨ ਜਦੋਂ ਉਹ ਡਾਕਟਰ ਚੈੱਕ ਕਰਦਾ ਵਾ, ਉਹ ਪਰਚੀ ਲਿਖ ਕੇ ਦਿੰਦਾ ਜੀ ਆਹ ਜਾ ਕੇ ਫਲਾਣੇ ਮੈਡੀਕਲ ਸਟੋਰ ਤੋਂ ਲੈ ਲਓ ਦਵਾਈ ਤੁਸੀਂ। ਉਹ ਲਿਖੀ ਇਸ ਤਰੀਕੇ ਨਾਲ ਹੁੰਦੀ ਆ ਕਿ ਉਹ ਭਾਸ਼ਾ ਜਿਹੜੀ ਆ ਸਿਰਫ ਉਹੀ ਮੈਡੀਕਲ ਸਟੋਰ ਸਮਝ ਸਕਦਾ, ਬਾਕੀ ਕੋਈ ਨਹੀਂ ਸਮਝ ਸਕਦਾ। ਮੈਂ ਸਾਰਿਆਂ ਦੀ ਗੱਲ ਕਰਦਾ। ਡਾਕਟਰ ਨਿਰੰਕਾਰ ਸਿੰਘ ਨੇਕੀ ਵਰਗੇ ਬੰਦੇ ਉੱਥੇ ਰਹੇ ਨੇ। ਉਹਨੂੰ ਵਿਚਾਰੇ ਨੂੰ ਟ੍ਰਾਂਸਫਰ ਕਰਤਾ ਪਟਿਆਲੇ, ਬੜਾ ਜ਼ੋਰ ਲੱਗਾ ਕਾਮੇਡੀ ਦਾ, ਪਰ ਬੀਬੀ ਭੱਠਲ ਨੇ ਨਹੀਂ ਕੀਤਾ। ਹਾਰ ਕੇ 60,000 ਰੁਪਏ ਪੈਸੇ ਦੇਣੇ ਪਏ ਤੇ ਫਿਰ ਹੀ ਬਦਲੀ ਅੰਮ੍ਰਿਤਸਰ ਹੋਈ। 60,000 ਰੁਪਏ, ਦੱਸੋ ਤੁਸੀਂ, ਜਿਹੜੇ ਬੰਦੇ ਨੇ ਜ਼ਿੰਦਗੀ 'ਚ ਪੈਸੇ ਲਏ ਨਹੀਂ, ਆਪਣੀ ਤਨਖਾਹ ਨੂੰ ਦੇਣੇ ਪੈਂਦੇ ਵਿਚਾਰੇ। ਬਦਲੀ ਹੋਈ ਤੇ ਉਹ ਬੰਦਾ ਇਹੋ ਜਿਹਾ ਹੈ ਕਿ 60 ਵਾਰੀ, 60 ਵਾਰੀ ਆਪਣਾ ਖੂਨ ਜਿਹੜਾ ਬਕਾਇਦਾ ਤੌਰ ਤੇ ਜਿਹੜਾ ਸੀ ਮਰੀਜ਼ਾਂ ਨੂੰ ਦਿੱਤਾ ਸੀ। ਗਰੀਬ ਮਰੀਜ਼ ਆ, ਨਹੀਂ ਕੋਈ ਪ੍ਰਬੰਧ ਹੈਗਾ, ਲਓ ਮੇਰਾ ਖੂਨ ਲੈ। ਜਿੰਨੇ ਸੈਂਪਲ ਆਉਂਦੇ ਸੀ, MR sample ਲੈ ਕੇ ਆਉਂਦੇ ਸੀ, ਸਾਰੇ ਮਰੀਜ਼ਾਂ ਨੂੰ ਵੰਡੇ ਜਾਂਦੇ ਸੀ ਵੀ ਇਹ ਦੇ ਦਿਓ ਮਰੀਜ਼ਾਂ ਨੂੰ, ਵੀ ਕਿਸੇ ਦੇ ਗਰੀਬ ਦੇ ਪੈਸੇ ਬਚ ਜਾਣ। ਇਹੋ ਜਿਹੇ ਡਾਕਟਰ ਵੀ ਹੈਗੇ, ਨਹੀਂ ਗੱਲ ਨਹੀਂ, ਰੱਬ ਸਰੂਪ ਦੇ ਲੱਗ ਡਾਕਟਰ। ਉਹਨਾਂ ਦੀ ਘਾਟ ਜਿਹੜੀ ਆ ਪੂਰੇ ਪੰਜਾਬ ਨੂੰ ਮੈਂ ਕਿਹਾ ਪਈ ਕਿ ਲੋਕ ਬੜੀ ਬੜੀ ਦੂਰੋਂ ਮਰੀਜ਼ਾਂ ਨੂੰ ਆਉਂਦੇ ਸੀ, ਮੈਡੀਸਿਨ ਦੇ ਡਾਕਟਰ ਸੀ, ਅੱਜ ਕੱਲ੍ਹ ਕੈਨੇਡਾ 'ਚ ਬੈਠੇ ਨੇ। ਇਸ ਕਰਕੇ ਡਾਕਟਰ ਨਿਰੰਕਾਰ ਸਿੰਘ ਨੇਕੀ ਜਿਹੜੇ ਉਹ ਸ਼ਬਦ ਹੀ ਬਹੁਤ ਸੋਹਣਾ ਗਾਇਨ ਕਰ ਦਿੰਦੇ ਸੀ। ਰਾਗੀ ਦਾ ਕੰਮ ਵੀ ਕੀਤਾ, ਡਾਕਟਰੀ ਦਾ ਕੰਮ ਵੀ ਕੀਤਾ। ਕਿਸੇ ਮਰੀਜ਼ ਕੋਲ ਕੋਈ ਫੀਸ ਨਹੀਂ ਲੈਣੀ, ਆਓ ਚੈੱਕ ਕਰਾਓ ਜਾਓ। ਰਾਤ ਨੂੰ 12 ਵਜੇ ਵੀ ਘਰੋਂ ਉੱਠ ਕੇ ਆ ਜਾਣਾ ਵੀ ਮੈਂ ਵੇਖਾਂ ਮੇਰੇ ਮਰੀਜ਼ ਠੀਕ ਠਾਕ। ਇਹੋ ਜਿਹੇ ਡਾਕਟਰ ਵੀ ਹੈਗੇ ਆ ਤੇ ਇਹੋ ਜਿਹੇ ਲੁਟੇਰੇ ਵੀ ਹੈਗੇ ਆ। ਜਿਹੜੀ ਗੱਲ ਤੁਹਾਨੂੰ ਦੱਸਦੀ ਆ ਕਿ ਉਹ ਕਹਿੰਦਾ ਜੀ ਫਲਾਣੇ ਮੈਡੀਕਲ ਸਟੋਰ ਤੇ ਚੱਲ ਜਾਓ ਤੁਸੀਂ, ਇਹ ਦਵਾਈ ਤਾਂ ਉੱਥੇ ਮਿਲਣੀ ਹੈ। ਦਵਾਈ ਲਿਖਣੀ ਏਦਾਂ ਵਾ, ਸਮਝੀ ਉਹਨੂੰ ਹੋਣੀ ਕੀ ਹੈ। ਅੱਜ ਵੀ ਤੁਸੀਂ ਪ੍ਰਾਈਵੇਟ ਹਸਪੀਟਲ ਚੱਲ ਜਾਓ, ਤੁਸੀਂ ਦਵਾਈ ਲਓ, ਤੁਹਾਨੂੰ ਦਵਾਈ ਲਿਖ ਦਿੱਤੀ, ਉਹ ਦਵਾਈ ਤੁਹਾਨੂੰ ਉਹਨਾਂ ਦੇ ਮੈਡੀਕਲ ਸਟੋਰ ਤੇ ਮਿਲਣੀ, ਬਾਹਰ ਨਹੀਂ ਕਿਤੇ ਮਿਲਣੀ। ਬਾਹਰ ਸਮਝੀ ਉਹਨੇ ਦਵਾਈ ਕੀ ਲਿਖੀ ਉਹਨਾਂ ਨੇ। ਇਸ ਕਰਕੇ ਜਿਹੜੇ ਹਾਲਾਤ ਨੇ ਉਹ ਠੀਕ ਨਹੀਂ ਹੈਗੇ ਤੇ ਇਸ ਕਰਕੇ ਚਾਹੀਦਾ ਵੀ ਡਾਕਟਰ ਬਲਬੀਰ ਸਿੰਘ ਹੋਰੀਂ ਆਪ ਡਾਕਟਰ ਨੇ, ਪਰ ਬੇਬਸ ਨੇ, ਉਹ ਕੱਖ ਨਹੀਂ ਕਰ ਸਕਦੇ। ਪੰਜਾਬੀ ਚ ਕਹਿ ਦਿਆਂ, ਸਾਰਾ ਸਿਸਟਮ ਤਬਦੀਲ ਕਰਨ ਦੀ ਲੋੜ ਹੈਗੀ ਹੈ, ਉਹ ਤਬਦੀਲ ਨਹੀਂ ਹੋਣਾ ਜੀ।